ਪਹਿਲਾਂ ਤਾਂ ਤੁਹਾਨੂੰ ਕਰੈਕਟ ਕਰਦਾਂ ਵੀ ਉਹਨਾਂ ਨੇ ਖੁਲਵਾਈਆਂ ਨਹੀਂ, ਉਹਨਾਂ ਨੇ ਤੋੜੀਆਂ ਆ ਉਹ ਸੀਲਾਂ। ਸੀਲਾਂ ਜਿਹੜੀਆਂ ਖੁਲਵਾਈਆਂ, ਉਹ ਕਾਰਪੋਰੇਸ਼ਨ ਵੱਲੋਂ ਉਹਨਾਂ ਦਾ ਕੋਈ ਇੰਸਪੈਕਟਰ ਆਂਦੇ ਜਾਂ ਕੋਈ ਆਫੀਸਰ ਆਂਦੇ, ਉਹ ਖੋਲ ਕੇ ਜਾਂਦੇ। ਪਰ ਜਿਹੜੀ ਵੀਡੀਓ ਚੱਲ ਰਹੀ ਆ, ਉਹਦੇ ਵਿੱਚ ਤਾਂ ਉਹ ਸੀਲਾਂ ਤੋੜਦੇ ਹੀ ਦਿਖਾਈ ਜਾ ਰਹੇ ਹੈਗੇ ਆ। ਸੋ ਇੱਥੇ ਤਾਂ ਮੁੱਦਾ ਤਾਂ ਇਹ ਆ ਵੀ ਜੇ ਉਹ ਸੀਲਾਂ ਲੱਗੀਆਂ ਸੀਗੀਆਂ, ਜੇ ਕਿਸੇ ਕਾਰਵਾਈ ਦੇ ਅਧੀਨ ਲੱਗੀਆਂ ਸੀ, ਕਿਸੇ ਆਰਡਰ ਦੇ ਅਧੀਨ ਲੱਗੀਆਂ ਸੀਗੀਆਂ, ਤਾਂ ਫਿਰ MLA ਸਾਹਿਬ ਜਿਹੜੇ ਕਿ ਇੱਕ ਪਬਲਿਕ ਪੋਸਟ ਤੇ ਹੈਗੇ ਆ, ਤੇ ਉਹਨਾਂ ਨੇ ਕਾਨੂੰਨ ਆਪਣੇ ਹੱਥ 'ਚ ਲਿਆ। ਤੇ ਜੇ ਕਾਨੂੰਨ ਹੱਥ 'ਚ ਲਿਆ ਹੈਗਾ ਤੇ ਕਮਿਸ਼ਨਰ ਕਾਰਪੋਰੇਸ਼ਨ ਉਹਨਾਂ ਤੇ ਕੀ ਕਾਰਵਾਈ ਕਰਦੇ ਆ, ਇਹ ਹੁਣ ਦੇਖਣ ਵਾਲੀ ਗੱਲ ਹੈ। ਤੇ ਦੂਸਰੀ ਗੱਲ, ਜੇ ਆਪਾਂ ਲੋਕਾਂ ਬਾਰੇ ਸੋਚੀਏ ਤਾਂ ਉਹ 20-20 ਸਾਲਾਂ ਦੇ ਉੱਥੇ ਦੁਕਾਨਾਂ ਤੇ ਬੈਠੇ ਹੈਗੇ ਆ। ਔਰ ਜੇ MLA ਸਾਹਿਬ ਨੂੰ ਵੀ ਯਾਦ ਦਿਵਾਵਾਂ ਵੀ ਪਿਛਲੀ ਵਾਰੀ ਜਦੋਂ ਹਾਊਸ ਸੀਗਾ, ਉਹ ਕੌਂਸਲਰ ਸੀਗੇ, ਉਦੋਂ ਐਸ ਹਾਊਸ ਦੇ ਵਿੱਚ ਇੱਕ ਮਤਾ ਪੈ ਕੇ ਗਿਆ ਸੀਗਾ ਕਿ ਜਿਹੜੀਆਂ ਇੱਦਾਂ ਦੀਆਂ ਬਿਲਡਿੰਗਸ ਹੈਗੀਆਂ, ਜਿਹੜੇ ਲੋਕੀ ਪੈਸੇ ਜਮ੍ਹਾਂ ਕਰਵਾ ਸਕਦੇ ਆ ਜਾਂ ਕਰਵਾਉਣਾ ਚਾਹੁੰਦੇ ਆ, ਉਹਨਾਂ ਨੂੰ ਰੈਗੂਲਰ ਕਰ ਦਿੱਤਾ ਜਾਵੇ। ਤੇ ਉਹਦੇ ਵਿੱਚ ਇਹ ਵਾਲੀ ਸੜਕ ਦੀਆਂ ਸ਼ਾਪਸ ਵੀ ਸੀਗੀਆਂ। ਇੱਕ ਸਾਲ ਹੋ ਗਿਆ ਹਾਊਸ ਖਤਮ ਹੋਇਆ ਨੂੰ, 2 ਸਾਲ ਹੋ ਗਏ ਸਰਕਾਰ ਬਣਿਆ ਨੂੰ ਆਲਮੋਸਟ। ਤੇ ਜੇ MLA ਸਾਹਿਬ ਇੰਨੇ ਹੀ ਕੰਮ ਕਰਨ ਦੇ ਇੱਛੁਕ ਹੈ, ਕੌਂਸਲਰ ਵੀ ਰਹੇ ਆ, ਉਹਨਾਂ ਨੂੰ ਤਾਂ ਮਤੇ ਬਾਰੇ ਪਤਾ ਹੋਣਾ ਚਾਹੀਦਾ ਆ। ਉਹਨਾਂ ਨੂੰ ਤਾਂ ਉਸ ਫਾਈਲ ਦੀ ਪੈਰਵਾਈ ਕਰਨੀ ਚਾਹੀਦੀ ਹੈ ਚੰਡੀਗੜ੍ਹ ਜਾ ਕੇ। ਪਰ ਇਹਨਾਂ ਦੀ ਨਾ ਇੱਕ ਘਟੀਆ ਰਾਜਨੀਤੀ ਦੀ ਆਦਤ ਬਣ ਗਈ ਆ, ਚਾਹੇ ਉਹ ਕੁਮਾਰ ਮੰਡੀ ਹੋਵੇ, BRS ਨਗਰ ਹੋਵੇ, ਤੇ ਹੁਣ ਉਹ 'ਚ ਤੀਜਾ ਨੰਬਰ ਮਾਡਲ ਟਾਊਨ ਆ ਗਿਆ, ਵੀ ਪਹਿਲਾਂ ਜਾਓ, ਸੀਲਾਂ ਲਵਾਓ ਤੇ ਉਸ ਤੋਂ 4 ਘੰਟੇ ਬਾਅਦ ਜਾ ਕੇ ਉੱਥੇ ਡਰਾਮਾ ਜਿਹਾ ਕਰੋ ਤੇ ਸੀਲਾਂ ਖੁਲਵਾ ਦਿਓ ਤੇ ਕਾਰਵਾਈ ਕੋਈ ਵੀ ਹੋਵੇ ਨਾ। ਤੇ ਜਿੱਥੇ ਵੀ ਇਹ ਜਾਂਦੇ ਆ, ਤੁਸੀਂ ਇਹ ਦੇਖੋ ਵੀ ਇਹ ਸਾਰੀਆਂ ਪੁਰਾਣੀਆਂ ਦੁਕਾਨਾਂ ਤੇ ਹੀ। ਤੇ ਜਿੰਨੀਆਂ ਇੰਨੀਆਂ ਇਲੀਗਲ ਕੰਸਟਰਕਸ਼ਨ ਨਵੀਆਂ ਚੱਲ ਰਹੀਆਂ, ਉਹ ਵਿਚਾਰੇ ਸਰਾਭਾ ਨਗਰ A block ਵਾਲੇ ਮਗਰ ਪੈ ਪੈ ਕੇ ਇਹਨਾਂ ਦੇ ਹਾੜੇ ਕੱਢ ਕੱਢ ਕੇ ਥੱਕ ਗਏ। ਉਹ ਤਾਂ ਨਵੀਂ ਸੀਗੀ, ਉਹ ਤਾਂ ਇਹਨਾਂ ਤੋਂ ਢਵਾਈ ਨਹੀਂ ਗਈ। ਚਾਹੇ ਜਿਹੜੀ ਸਾਊਥ ਸਿਟੀ ਰੋਡ ਤੇ ਬਣ ਰਹੀ ਹੈਗੀ ਆ, ਉਹ ਵੀ ਨਹੀਂ ਇਹਨਾਂ ਤੋਂ ਢਵਾਈ ਗਈ ਹੈਗੀ। ਨਵੀਆਂ ਕੰਸਟਰਕਸ਼ਨਾਂ ਦੇ ਉੱਪਰ ਕੋਈ ਕਾਰਵਾਈ ਨਹੀਂ ਹੈ, ਪੁਰਾਣਿਆਂ ਤੋਂ ਸਿਰਫ ਵੋਟਾਂ ਦੀ ਰਾਜਨੀਤੀ, ਘਟੀਆ ਰਾਜਨੀਤੀ।
ਤੁਹਾਡੀ ਜਦੋਂ ਸਰਕਾਰ ਸੱਤਾ 'ਚ ਸੀਗੀ ਕਾਂਗਰਸ ਪਾਰਟੀ, ਉਦੋਂ ਇਦਾਂ ਕਦੀ ਹੋਇਆ ਕਾਰਪੋਰੇਸ਼ਨ ਨੇ ਸੀਲ ਲਾਤੀ ਤੇ ਤੁਹਾਡੇ ਮੌਜੂਦਾ MLA ਜਾ ਕੇ ਸੀਲ ਤੋੜਿਆ ਜਾ ਕੇ?
ਦੇਖੋ, ਮੈਂ ਬਾਕੀਆਂ ਨੂੰ ਕੱਲ ਵੀ ਇਹੀ ਗੱਲ ਕਹੀ ਸੀ, ਜਦੋਂ ਵੀ ਇੱਦਾਂ ਦੀ ਕੋਈ ਕਾਰਵਾਈ ਹੁੰਦੀ ਹੈ, ਡੈਮੋਲੇਸ਼ਨ ਹੁੰਦੀ ਹੈ ਜਾਂ ਸੀਲਿੰਗ ਹੁੰਦੀ ਹੈ, ਜਿਹੜੇ ਪਬਲਿਕ ਰਿਪਰੈਜ਼ੈਂਟੇਟਿਵ ਹੈ ਨਾ, ਚਾਹੇ ਕੌਂਸਲਰ ਹੈ ਜਾਂ MLAs ਹੈ, ਜਾਂਦੇ ਹੈਗੇ ਆ, ਠੀਕ ਹੈ, ਉਸ ਕਾਰਵਾਈ ਦੇ ਵਿੱਚ ਲੋਕਾਂ ਦੇ ਨਾਲ ਜਾ ਕੇ ਖੜੇ ਹੁੰਦੇ ਆ, ਕਿਉਂਕਿ ਉਹਨਾਂ ਦੀ ਰੋਜੀ ਰੋਟੀ ਹੈ। ਜਾਂ ਤਾਂ ਜਦੋਂ ਇਹ ਬਿਲਡਿੰਗਾਂ ਬਣਦੀਆਂ ਆ, ਕਾਰਪੋਰੇਸ਼ਨ ਨੂੰ ਚਾਹੀਦਾ ਉਦੋਂ ਹੀ ਕਾਰਵਾਈ ਕਰਨ ਤੇ ਇਹਨਾਂ ਨੂੰ ਉੱਥੇ ਰੋਕਣ, ਜੇ ਉਹ ਇਲੀਗਲ ਹੈ। ਜਿਹੜੀ ਬਣ ਚੁੱਕੀ ਹੈਗੀ ਹੈ, ਜੇ ਉੱਥੇ ਕਿਸੇ ਦਾ ਰੋਜੀ ਰੋਟੀ ਦਾ ਰੋਜ਼ਗਾਰ ਚੱਲ ਰਿਹਾ ਹੈਗਾ ਆ, ਤੇ ਫਿਰ ਬਾਅਦ ਚੋਂ ਜਾ ਕੇ ਕਾਰਵਾਈਆਂ ਕਰਨੀਆਂ ਤਾਂ ਇੱਕ ਆਈ ਵਾਸ਼ ਹੋ ਜਾਂਦਾ। ਤੇ ਪੋਲੀਟੀਕਲ ਪਾਰਟੀਆਂ ਵਾਲੇ ਜਾਂਦੇ ਆ, ਪਰ ਕਦੀ ਵੀ ਐਦਾਂ ਨਹੀਂ ਹੋਇਆ ਕਿ ਕਿਸੇ ਨੇ ਵੀ ਕਾਨੂੰਨ ਨੂੰ ਆਪਣੇ ਹੱਥ 'ਚ ਲਿਆ ਹੋਵੇ ਕਿ ਉੱਥੇ ਜਾ ਕੇ ਸੀਲਾਂ ਜਿਹੜੀਆਂ ਲੱਗੀਆਂ ਹੈਗੀਆਂ ਉਹ ਤੋੜੀਆਂ ਹੋਣ।
ਹਮੇਸ਼ਾ ਹੀ ਤੁਸੀਂ ਦੇਖ ਲਓ, ਪਿੱਛੋਂ ਜਿੰਨੇ ਮਰਜ਼ੀ ਚੱਕ ਕੇ ਦੇਖ ਲਓ, ਜਿੰਨੇ ਵੀ ਲੀਡਰਸ ਹੈ, ਚਾਹੇ ਉਹ ਅਫਸਰਾਂ ਨਾਲ ਗੱਲ ਕਰਨ, ਚਾਹੇ ਕਮਿਸ਼ਨਰ ਸਾਹਿਬ ਨਾਲ ਗੱਲ ਕਰਨ, ਚਾਹੇ ਉੱਪਰ ਚੰਡੀਗੜ੍ਹ ਲੋਕਲ ਬਾਡੀ ਦੇ ਵਿੱਚ ਗੱਲ ਕਰਨ, ਗੱਲਬਾਤ ਦੇ ਤੋਂ ਬਾਅਦ ਹੀ ਉਹ ਸੀਲਾਂ ਖੁੱਲੀਆਂ ਹੈਗੀਆਂ ਔਰ ਖੋਲੀਆਂ ਕਾਰਪੋਰੇਸ਼ਨ ਦੇ ਅਫਸਰਾਂ ਨੇ ਆਪ ਹੈਗੀਆਂ। ਕਦੀ ਵੀ ਇਹ ਨਹੀਂ ਹੋਇਆ ਹੈਗਾ ਵੀ ਕਿਸੇ ਵੀ ਪੋਲੀਟੀਕਲ ਬੰਦੇ ਨੇ ਜਾ ਕੇ ਉਹ ਤੋੜਤੀ ਹੈ। ਫਿਰ ਤਾਂ ਜੰਗਲ ਰਾਜ ਹੋ ਜਾਊਗਾ। ਜਿਹਦੇ ਕੋਈ ਵੀ ਕਾਰਵਾਈ ਜੇ ਕਾਰਪੋਰੇਸ਼ਨ ਜਾਂ ਕੋਈ ਵੀ ਮਹਿਕਮਾ ਕਰਨ ਜਾਊਗਾ, ਉਹ ਤਾਂ ਆਪ ਜਾ ਕੇ ਉੱਥੇ ਕੋਈ ਵੀ ਸੀਲ ਤੋੜ ਲਏਗਾ।
ਕਿਤੇ ਨਾ ਕਿਤੇ ਅਧਿਕਾਰੀਆਂ ਦੇ ਹੱਥ ਬੰਨ ਦਿੱਤੇ।
ਹੱਥ ਬੰਨ ਨਹੀਂ ਦਿੱਤੇ, ਉਹਨਾਂ ਨੂੰ ਤਾਂ ਮਤਲਬ ਕਿ ਇੱਕ ਇੰਸਟੀਟਿਊਟ ਨੂੰ ਖਤਮ ਕਰਤਾ। ਦੋ ਚੀਜ਼ਾਂ ਆ, ਜੇ ਅਧਿਕਾਰੀਆਂ ਨੇ ਗਲਤ ਕਾਰਵਾਈ ਕੀਤੀ ਹੈ ਤਾਂ ਉਹਨਾਂ ਤੇ ਕਾਰਵਾਈ ਕਰ ਦੇਣ ਕਮਿਸ਼ਨਰ ਸਾਹਿਬ, ਤੇ ਨਹੀਂ ਤਾਂ ਫਿਰ MLA ਸਾਹਿਬ ਤੇ ਕਾਰਵਾਈ ਕਰਨ, ਜਿਨ੍ਹਾਂ ਨੇ ਕਾਨੂੰਨ ਆਪਣੇ ਹੱਥ 'ਚ ਲਿਆ। ਠੀਕ ਹੈ, ਉਹਨਾਂ ਨੂੰ ਲੋਕਾਂ ਦੇ ਨਾਲ ਖੜਾ ਹੋਣਾ ਚਾਹੀਦਾ ਸੀ, ਪਰ ਲੋਕਾਂ ਦੇ ਵਿੱਚ ਇਹ ਵੀ ਮੈਸੇਜ ਨਹੀਂ ਜਾਣਾ ਚਾਹੀਦਾ ਹੈਗਾ ਵੀ ਜੋ ਕੁਝ ਵੀ ਹੈਗਾ ਕਾਨੂੰਨ ਆਪਣੇ ਹੱਥ 'ਚ ਲੈ ਲਓ, ਤੋੜ ਭੰਨ ਕਰ ਦਿਓ, ਇਹ ਮੈਸੇਜ ਵੀ ਨਹੀਂ ਚਾਹੀਦਾ।
ਜੋ ਵੀ ਇਹ ਪ੍ਰਕਰਨ ਹੋਇਆ ਵਾ, ਇਹ ਬਿੱਟੂ ਜੀ ਜਿਵੇਂ ਕਹਿ ਕੇ ਗਏ ਕਿ ਡਰਾਮੇਬਾਜ਼ੀ ਆ, ਹੋਈ ਕਿਸ ਗੱਲ ਲਈ ਹੋਈ ਆ ਇਹ?
ਮੈਂ ਤਾਂ ਤੁਹਾਨੂੰ ਆਲਰੇਡੀ ਕਹਿ ਰਹੀ ਹਾਂ, ਤੁਸੀਂ ਅੱਜ ਤੋਂ ਜਦੋਂ ਨਵੀਂ ਨਵੀਂ ਸਰਕਾਰ ਇਹਨਾਂ ਦੀ ਬਣੀ ਸੀ, ਕੁਮਾਰ ਮੰਡੀ ਵਾਲਾ ਇਸ਼ੂ ਦੇਖ ਲਓ, ਉਦੋਂ 2 ਦਿਨ ਧਰਨਾ ਲੱਗਿਆ ਰਿਹਾ। ਉਹ ਵੀ ਪਹਿਲਾਂ ਆਪ ਹੀ ਉਹਨਾਂ ਨੂੰ ਨੋਟਿਸ ਭਿਜਵਾ ਦਿੱਤੇ, ਮੁੜ ਕੇ ਆਪ ਹੀ ਬੈਕ ਫਰੰਟ ਤੇ ਆ ਗਏ। ਜੇ ਉਹ ਚੀਜ਼ਾਂ ਇਲੀਗਲ ਹੈ ਤਾਂ ਉਹ ਅੱਜ ਵੀ ਇਲੀਗਲ ਹੈ, ਕੱਲ ਵੀ ਇਲੀਗਲ ਹੈ, ਫਿਰ ਵਾਪਿਸ ਕਿਉਂ ਲਏ? ਜੇ ਇਹ ਦੁਕਾਨਾਂ ਇਲੀਗਲ ਸੀਗੀਆਂ, ਜੇ ਹਾਈ ਕੋਰਟ ਨੇ ਕੋਈ ਨੋਟਿਸ ਦਿੱਤਾ ਹੈ ਜਾਂ ਅਫਸਰਾਂ ਨੇ ਕੋਈ ਕਾਰਵਾਈ ਕੀਤੀ ਹੈਗੀ ਹੈ, ਤੇ ਫਿਰ MLA ਸਾਹਿਬ ਨੂੰ ਕਾਨੂੰਨ ਹੱਥ 'ਚ ਨਹੀਂ ਲੈਣਾ ਚਾਹੀਦਾ ਸੀ। ਸਿਰਫ ਵੋਟਾਂ ਦੀ ਰਾਜਨੀਤੀ, MP ਦੇ ਇਲੈਕਸ਼ਨ ਆਉਣ ਵਾਲੇ ਆ, ਕੌਂਸਲਰ ਦੇ ਇਲੈਕਸ਼ਨ ਹੈ, ਆਪਣੇ ਜਿਹੜੇ ਉਹਨਾਂ ਨੇ ਕੈਂਡੀਡੇਟ ਖੜੇ ਕਰਨੇ ਆ, ਉਹਨਾਂ ਦੀ ਬਸ ਵਾਹ ਵਾਹੀ ਕਰਾਣੀ ਹੈ, ਹੋਰ ਕੁਝ ਨਹੀਂ ਹੈ। ਨਹੀਂ ਤਾਂ ਤੁਸੀਂ ਦੱਸੋ, ਕਿਤੇ ਬਗੈਰ ਨੋਟਿਸ ਦਿੱਤੇ ਦੁਕਾਨਾਂ ਕਦੀ ਸੀਲ ਹੋਈਆਂ? ਕੋਈ ਨੋਟਿਸ ਗਿਆ ਹੀ ਹੋਣਾ, ਕਿਸੇ ਦਾ ਪ੍ਰੈਸ਼ਰ ਹੀ ਆ ਨਾ, ਤਦ ਹੀ ਹੋਇਆ।